ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਸੋਲਿਡ ਵੇਸਟ ਮੈਨੇਜਮੈਂਟ ਦੀ ਗੱਲ ਕਰਦੇ ਆਉਂਦੇ ਹਾਂ, ਕੂੜੇ ਨੂੰ ਕਿਵੇਂ ਆਪਾਂ ਪੰਜਾਬ ਦੇ ਪਿੰਡਾਂ ਤੋਂ ਮੁਕਤ ਕਰ ਸਕਦੇ ਹਾਂ ਕੂੜੇ ਤੋਂ, ਇਹਦੇ ਬਾਰੇ ਆਪਾਂ ਚਰਚਾ ਕਰਦੇ ਆਉਂਦੇ ਹਾਂ। ਅੱਜ ਜਿਹੜੀ ਗੱਲ ਹੈਗੀ ਆ ਪਲਾਸਟਿਕ ਦੀ, ਆਪਾਂ ਗੱਲ ਕੀਤੀ ਸੀ ਵੀਡੀਓ ਵਿੱਚ ਵੀ ਉਹ ਕਿਵੇਂ ਪੈਦਾ ਹੋਇਆ, ਕਦੋਂ ਓਰੀਜਨ ਹੋਇਆ ਪਲਾਸਟਿਕ ਦਾ। ਜਿਹੜਾ ਅੱਜ ਜਿਹੜੀ ਹੈਗੀ ਆ ਚਰਚਾ ਕਰ ਰਹੇ ਕੀ ਪਲਾਸਟਿਕ ਨੂੰ ਰੀਸਾਈਕਲ ਕੀਤਾ ਜਾ ਸਕਦਾ ਤੇ ਕਿਹੜੀ ਕਿਹੜੀ ਟੈਕਨੋਲੋਜੀ ਹੈਗੀ ਤੇ ਕਿੰਨਾ ਰੀਸਾਈਕਲ ਕੀਤਾ ਜਾ ਸਕਦਾ, ਇਹ ਆਪਾਂ ਇਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਵਰਲਡ ਵਾਰ ਟੂ ਤੋਂ ਬਾਅਦ ਪਲਾਸਟਿਕ ਬਹੁਤ ਵੱਡੇ ਸਕੇਲ ਤੇ ਅ, ਮਤਲਬ ਕਹਿੰਦਾ ਵਰਤੋਂ ਸ਼ੁਰੂ ਹੋ ਗਈ ਉਹਦੀ ਮਤਲਬ, ਤਾਂ ਉਸ ਤੋਂ ਬਾਅਦ ਜਦੋਂ ਉੱਨੀ ਸੌ ਤਰਵੰਜਾ ਆਇਆ ਅਮਰੀਕਾ ਦੇ ਵਿੱਚ, ਅਮਰੀਕਾ ਵਰਗੇ ਵੱਡੇ ਦੇਸ਼ਾਂ ਵਿੱਚ ਤੇ ਪਲਾਸਟਿਕ ਦੀ ਕ੍ਰਾਈਸਿਸ ਬਹੁਤ ਜ਼ਿਆਦਾ ਫੈਲ ਗਿਆ ਉੱਥੇ, ਮਤਲਬ ਗਾਰਬੇਜ ਦਾ ਕ੍ਰਾਈਸਿਸ ਬਹੁਤ ਜ਼ਿਆਦਾ ਹੋ ਗਿਆ, ਮਤਲਬ ਕਿ ਉੱਥੇ ਗੰਦਗੀ ਬਹੁਤ ਜ਼ਿਆਦਾ ਫੈਲ ਗਈ, ਜਿਸ ਕਰਕੇ U S A state of Vermont ਨੇ ਇੱਕ ਲਾਅ ਪਾਸ ਕੀਤਾ ਅ, ਜਿਹਨੂੰ ਕਿ ਬੈਨ ਕਰਨ ਦੀ ਗੱਲ ਕੀਤੀ, ਨਾਨ ਰੀਫਿਲੇਬਲ ਬੋਟਲ ਜਿਹੜੀ ਸੀਗੀਆਂ, ਮਤਲਬ ਉਹਨੂੰ ਬੈਨ ਕਰਨ ਦੀ ਗੱਲ ਕੀਤੀ। ਇਹ ਇੱਕ ਪਹਿਲੀ ਫਾਈਟ ਫਾਈਟ ਸੀ ਉੱਨੀ ਸੌ ਤਰਵੰਜਾ ਵੀ ਡਿਸਪੋਜ਼ੇਬਿਲਟੀ, ਜਿਹੜਾ ਡਿਸਪੋਜ਼ੇਬਲ ਆਈਟਮ ਆ ਇੱਕ ਵਾਰ ਵਰਤਿਆ ਉਹਨੂੰ ਸਿੱਟਤਾ, ਉਹਦੇ ਖਿਲਾਫ ਮਤਲਬ ਕਹਿਣ ਦਾ ਇੱਕ ਪਹਿਲਾ ਲਾਅ ਸੀਗਾ ਜੋ ਇਹ ਮਤਲਬ ਕਹਿਣ ਦਾ ਪਾਸ ਕੀਤਾ ਗਿਆ। ਤੇ ਜੋ ਪਲਾਸਟਿਕ ਇੰਡਸਟਰੀ ਨੂੰ ਕਹਿ ਰਹੇ ਸੀ ਵੀ ਜੋ ਤੁਸੀਂ ਪ੍ਰੋਡਿਊਸ ਕਰ ਰਹੇ ਉਹਨੂੰ ਆਪ ਆਪ ਸੰਭਾਲੋ, ਗੰਦਗੀ ਨੂੰ ਦੂਰ ਕਰੋ। ਇਹ ਪਲਾਸਟਿਕ ਪ੍ਰੋਡਿਊਸ ਜਿਹੜੀ ਕਰਨੇ ਸੀਗੇ ਉਸ ਕੰਪਨੀਆਂ ਤੇ ਮਤਲਬ ਕਹਿਣ ਦਾ ਇਹ ਲਾਅ ਦਾ ਸਿੱਧਾ ਨਿਸ਼ਾਨਾ ਸੀਗਾ। ਪਰ ਇਸ ਨੂੰ ਦੇਖਦੇ ਹੋਏ ਇੰਡਸਟਰੀਆਂ ਇੱਕਦਮ ਐਕਸ਼ਨ ਚ ਆਈਆਂ ਵੀ ਜੇ ਇਹ ਲਾਅ ਪਾਸ ਹੋ ਗਿਆ ਜਾਂ ਹੋਰ ਲਾਅ ਪਾਸ ਹੋ ਗਏ ਤਾਂ ਸਾਨੂੰ ਮਤਲਬ ਕਹਿੰਦਾ ਸਾਡੀ ਜਿਹੜੀ ਸਾਡੀ ਇੰਡਸਟਰੀ ਬੰਦ ਹੋਣ ਤੇ ਕਗਾਰ ਤੇ ਜਾਂ ਆ ਸਕਦੀ ਹੈ ਜਾਂ ਮਤਲਬ ਅਸੀਂ ਹੋਰ ਪ੍ਰੋਫਿਟ ਨਹੀਂ ਕਮਾ ਸਕਦੇ। ਇਸ ਨੂੰ ਦੇਖਦੇ ਹੋਏ ਉਹਨਾਂ ਨੇ ਕੀ ਕਰੀ ਕੀਪ ਅਮਰੀਕਾ ਬਿਊਟੀਫੁਲ ਨਾਂ ਦੀ ਸੰਸਥਾ ਇੱਕ ਨਾਨ ਪ੍ਰੋਫਿਟ ਇੱਕ ਸ਼ੁਰੂ ਕੀਤੀ। ਤਾਂ ਉਸ ਕੀਪ ਅਮਰੀਕਾ ਬਿਊਟੀਫੁਲ ਦੇ ਵਿੱਚ ਉਹਨਾਂ ਨੇ ਬੜੇ ਬੜੇ ਸ਼ਾਤਰ ਤਰੀਕੇ ਨਾਲ ਬਹੁਤ ਸਾਰੇ ਕੰਪਨੀਆਂ ਨੂੰ, ਅਮਰੀਕਨ can company ਨੂੰ ਲੈ ਲਿਆ, ਦਾ ਓਵਨਸ ਇਲੀਨੋਇਸ ਗਲਾਸ ਕੰਪਨੀ ਨੂੰ ਲੈ ਲਿਆ, ਗਲਾਸ ਨੂੰ ਜਿਹੜੀ ਡਿਸਪੋਜ਼ੇਬਲ ਗਲਾਸ ਨੂੰ ਬਣਾਉਂਦੀ ਸੀ ਉਹਨੂੰ ਲੈ ਲਿਆ, ਪੈਪਸੀਕੋ ਹੋ ਗਿਆ, ਕੋਕਾ ਕੋਲਾ ਹੋ ਗਿਆ, ਮਿਕਸ ਮੇਕਰਸ ਆਫ ਡਿਕਸੀ ਕੱਪ ਨੂੰ ਆਪਣੇ ਨਾਲ ਸ਼ਾਮਲ ਕਰ ਲਿਆ, ਪਤਾ ਨਹੀਂ ਲੱਗਣ ਤਾਂ ਇਹਨਾਂ ਨੇ ਨਾਲ ਸ਼ਾਮਲ ਕਰ ਲਿਆ। ਤਾਂ ਉਹਨਾਂ ਦੀ ਫੰਡਿੰਗ ਨਾਲ ਹੌਲੀ ਹੌਲੀ ਮਤਲਬ ਕਹਿਣ ਦਾ ਜਿਹੜੀ ਇਹ ਕੀਪ ਅਮਰੀਕਾ ਬਿਊਟੀਫੁਲ ਆ ਐਡ ਕੈਂਪੇਨ ਕਰਨ ਲੱਗ ਗਈ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਹਿਣ ਦਾ ਕਲੀਨ ਅਪ ਡਰਾਈਵ ਸ਼ੁਰੂ ਕਰਤੇ ਅਮਰੀਕਾ ਦੇ ਵਿੱਚ ਵੀ ਉਹਨਾਂ ਤੋਂ ਫੰਡਿੰਗ ਲੈ ਕੇ। ਇਹ ਸਾਰਾ ਜਿਹੜਾ ਸਿਸਟਮ ਸੀਗਾ, ਇਹ ਵਰਤਾਰਾ ਸੀ, ਫੰਡਿੰਗ ਉਹਨਾਂ ਤੋਂ ਲਈ ਤਾਂ ਇਹਨਾਂ ਨੇ ਫਟਾਫਟ ਮਤਲਬ ਉੱਥੇ ਇਹ ਸ਼ੁਰੂ ਕਰਤਾ ਵੀ ਜਿਹੜੇ ਕੰਪਨੀਆਂ ਕੰਪਨੀਆਂ ਤੇ ਬਲੇਮ ਨਾ ਜਾਵੇ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਬਲੇਮ ਸਾਰਾ ਜਿਹੜਾ ਕੰਜ਼ਿਊਮਰ ਤੇ ਸਿੱਟਿਆ ਜਾਵੇ, ਵੀ ਜਿਹੜੀ ਜਿੰਨੀ ਵੀ ਪੈਕੇਜਿੰਗ ਇੰਡਸਟਰੀ ਹੈਗੀਆਂ ਉਹਨਾਂ ਤੋਂ ਮਤਲਬ ਇੱਕ ਉਹਨੂੰ ਸਾਇਲੈਂਟਲੀ ਉਹਨਾਂ ਤੇ ਬਲੇਮ ਨਾ ਜਾਂਦੇ ਹੋਏ ਲੋਕਾਂ ਦੀ ਸਿੱਟ ਦਿੱਤਾ ਜਾਵੇ। ਤਾਂ ਇੱਕ ਫਿਰ ਹੀਥਰ ਰੋਜਰ ਕਰਕੇ ਹੈਗਾ, ਉਸਨੇ ਆਪਣੀ ਬੁੱਕ ਜਿਹੜੀ ਹੈਗੀ ਆ ਗੋਨ ਟਰਾਮੋ ਗੋਨ ਟਮਾਰੋ ਵਿੱਚ ਇੱਕ ਪੁਆਇੰਟ ਆਊਟ ਕੀਤਾ ਵੀ ਉਹਨਾਂ ਨੇ ਇੱਕ ਜਿਹੜੇ ਕੰਪਨੀਆਂ ਨੇ ਕੀਪ ਅਮਰੀਕਾ ਬਿਊਟੀਫੁਲ ਦੇ ਥਰੂ ਜਾਂ ਆਰਗੇਨਾਈਜੇਸ਼ਨ ਸੀ, ਸੰਸਥਾਵਾਂ ਸੀ, ਉਹਨਾਂ ਰਾਹੀਂ ਇੱਕ ਲਿਟਰ ਬਗ ਨਾਂ ਲਿਟਰ ਬਗ ਨਾਂ ਦਾ ਇੱਕ ਸ਼ਬਦ ਕੋਇਨ ਕੀਤਾ ਉਸ ਸਮੇਂ 'ਚ। ਲਿਟਰ ਬਗ ਉਹਨਾਂ ਜਿਹੜੇ ਲੋਕ ਸਿੱਟਦੇ ਉਹਨੂੰ ਲਿਟਰਿੰਗ ਕਰਦੇ, ਉਹਦਾ ਲਿਟਰ ਬਗ ਨਾਮ ਸ਼ੁਰੂ ਕੀਤਾ।
ਤਾਂ ਕੀਪ ਅਮਰੀਕਾ ਬਿਊਟੀਫੁਲ ਸੰਸਥਾ ਦੇ ਹਿਸਾਬ ਨਾਲ ਗਾਰਬੇਜ ਕੰਪਨੀਆਂ ਦੀ ਰਿਸਪੌਂਸਿਬਿਲਟੀ ਨਹੀਂ ਸੀ, ਬਲਕਿ ਲੋਕਾਂ ਦੀ ਜ਼ਿੰਮੇਵਾਰੀ ਸੀ। ਤਾਂ ਉੱਨੀ ਸੌ ਇਕਹੱਤਰ ਵਿੱਚ ਜਾਂਦੇ ਉਹਨਾਂ ਨੇ ਇੱਕ ਨਵੀਂ ਐਡ ਕੱਢੀ, ਜਿਸ ਵਿੱਚ ਉਹਨਾਂ ਨੇ ਕਿਹਾ ਵੀ people start pollution, people can stop it, ਵੀ ਲੋਕ ਹੀ ਪੋਲੂਸ਼ਨ ਸਟਾਰਟ ਕਰਦੇ, ਵੀ ਲੋਕ ਹੀ ਉਹਨੂੰ ਬੰਦ ਕਰ ਸਕਦੇ। ਦੇਖੋ, ਕੰਪਨੀਆਂ ਤੇ ਬਲੇਮ ਲਾਉਣ ਦੀ ਬਜਾਏ ਉਹਨਾਂ ਨੇ ਇੱਕ ਨਾਅਰਾ ਦਿੱਤਾ ਵੀ ਲੋਕ ਹੀ ਪੋਲੂਸ਼ਨ ਸਟਾਰਟ ਕਰਦੇ, ਲੋਕ ਹੀ ਇਹਨੂੰ ਸਟਾਪ ਕਰ ਸਕਦੇ ਆ। ਇਹ ਟੈਕਟਿਕ ਸੀਗਾ, ਮਤਲਬ ਕਹਿੰਦਾ ਆਲ ਓਵਰ ਵਰਲਡ ਜਿਹੜਾ ਫੈਲ ਗਿਆ ਵੀ ਲਿਟਰਿੰਗ ਲੋਕ ਕਰਦੇ ਆ, ਮਤਲਬ ਉੱਥੇ ਕੰਪਨੀਆਂ ਦੀ ਜ਼ਿੰਮੇਵਾਰੀ ਇਹਨਾਂ ਨੇ ਖਤਮ ਕਰਤੀ ਹੌਲੀ ਹੌਲੀ। ਇਸ ਤੋਂ ਬਾਅਦ ਇੱਕ ਗੱਲ ਯੂਕੇ ਦੀ ਗੱਲ ਕਰਾਂਗੇ, ਜਿਹੜੀ ਉਹਨਾਂ ਦੀ ਸੰਸਥਾ ਹੈਗੀ, ਇਹਦਾ ਚੈਰਿਟੀ ਸੰਸਥਾ ਹੈਗੀ ਕੀਪ ਬ੍ਰਿਟੇਨ ਟਾਈਡੀ ਕਰਕੇ ਉਸ ਸਮੇਂ ਸੀਗੀ। ਉਹਨਾਂ ਨੇ ਇੱਕ ਟਾਈਡੀ ਮੈਨ ਲੋਗੋ ਕੱਢਿਆ, ਜਿਹੜਾ ਕਿ ਹਰ ਡਸਟਬਿਨ ਤੇ ਲੱਗਿਆ ਹੁੰਦਾ, ਇੱਕ ਮਤਲਬ ਕਾਰਟੂਨ ਹੁੰਦਾ ਉਹਦੇ, ਉਹ ਐਂ ਕਰਕੇ ਸਿੱਟਣ ਦੀ ਨਿਸ਼ਾਨੀ ਦਿੰਦਾ ਸਾਨੂੰ, ਮਤਲਬ ਵੀ ਕਾਗਜ਼ ਨੂੰ ਸਿੱਟਦਾ ਹੋਇਆ ਦਿਖਾਇਆ ਜਾਂਦਾ। ਉੱਥੇ ਵੀ ਇਹ ਜਿਹੜਾ ਫੰਡਿੰਗ ਉਹਨਾਂ ਨੂੰ ਨੈਸਲੇ ਹੋ ਗਿਆ, ਮੈਕਡੋਨਲਡਸ, ਇਹਨਾਂ ਤੋਂ ਫੰਡਿੰਗ ਲੈ ਕੇ ਸੰਸਥਾ ਨੇ ਵੀ ਮਤਲਬ ਲੋਕਾਂ ਦੀ ਜ਼ਿੰਮੇਵਾਰੀ ਸਿੱਟਤੀ ਵੀ ਲੋਕਾਂ ਨੂੰ ਜਿਹੜਾ ਹੈ ਡਸਟ ਜਦੋਂ ਯੂਜ਼ ਕੀਤਾ ਲੋਕਾਂ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ ਡਸਟਬਿਨ 'ਚ ਪਾਉਣ ਦੀ। ਤਾਂ ਇਸ ਲਈ ਜਿਹੜਾ ਹੈਗਾ ਇਹ ਇਹ ਕਾਰਪੋਰੇਸ਼ਨ ਜਿਹੜੀ ਹੈਗੀ ਇਸ ਤਰ੍ਹਾਂ ਕੰਮ ਕਰਦੀ ਸੀ। ਉਸ ਤੋਂ ਬਾਅਦ ਇਹ ਨਾਲ ਨਾਲ ਕਾਰਪੋਰੇਸ਼ਨ ਨੇ ਕੀ ਕੀਤਾ, ਐਡ ਕੈਂਪੇਨ ਕੱਢੇ ਜਾਂ ਕਲੀਨਿੰਗ ਡਰਾਈਵ ਸ਼ੁਰੂ ਕੀਤੀਆਂ। ਤਾਂ ਨਾਲ ਨਾਲ ਹੀ ਇਹ ਮਤਲਬ ਕਹਿੰਦਾ ਲੌਬੀ ਕਰਦੇ ਸੀਗੇ, ਲਾ ਜਿਹੜੀ ਲਾ ਬਣਾਉਂਦੇ ਸੀ ਉਹਨਾਂ ਖਿਲਾਫ ਵੀ ਸਾਡੇ ਤੇ ਕੋਈ ਮਤਲਬ ਕਹਿਣ ਦਾ ਕੋਈ ਜ਼ਿਆਦਾ ਅਸਰ ਨਾ। ਉਹਨਾਂ ਨੇ ਉਹਨਾਂ ਨੇ ਜਦੋਂ ਦੇਖਿਆ, ਉਹਨਾਂ ਨੇ ਲੈਜਿਸਲੇਸ਼ਨ ਦੇ ਅਗੇਂਸਟ ਲੌਬੀ ਕੀਤੀ ਤੇ ਡਿਜ਼ਾਈਨ ਕੀਤਾ ਗਿਆ to make packaging producer take greater responsibility for the pollution, ਵੀ ਜਿਹੜਾ ਲਾ ਬਣ ਰਹੇ ਸੀ ਵੀ ਜਿਹੜੇ ਕੰਪਨੀਆਂ ਇਸ ਨੂੰ ਬਣਾ ਰਹੀਆਂ ਉਹ ਜ਼ਿਆਦਾ ਰਿਸਪੌਂਸਿਬਿਲਟੀ ਹਨ, ਇਹ ਲਾ ਬਣ ਰਹੇ ਸੀ, ਉਹਨਾਂ ਖਿਲਾਫ ਉਹਨਾਂ ਨੇ ਲੌਬੀ ਕੀਤੀ ਕੰਪਨੀਆਂ ਨੇ। ਥਰੂ ਕੀ ਕੀਤਾ, ਲਿਟਰਿੰਗ ਸ਼ਬਦ ਯੂਜ਼ ਕੀਤਾ। ਤਾਂ ਐਂ ਕਰਕੇ ਕਰਦੇ ਕਰਦੇ ਜਿਹੜਾ ਸਾਰੀਆਂ ਜਿਹੜੀਆਂ ਕੰਪਨੀਆਂ ਸੀ ਹੌਲੀ ਹੌਲੀ ਲੋਕਾਂ ਤੇ ਹੀ ਮਤਲਬ ਕਹਿੰਦਾ ਸਿੱਟਣਾ ਸ਼ੁਰੂ ਕਰਤਾ। ਸਾਨੂੰ ਇਹ ਸਮਝਣਾ ਪੈਣਾ ਵੀ ਇਹ ਜਿਹੜੀ ਕੰਪਨੀਆਂ, ਪ੍ਰੋਡਕਸ਼ਨ ਕੰਪਨੀਆਂ ਦਾ ਹਮੇਸ਼ਾ ਟੈਕਟਿਕ ਰਿਹਾ ਵੀ ਸਟ੍ਰੈਟਜੀ ਰਹੀ ਹੈ ਕਾਰਪੋਰੇਟ ਸੈਕਟਰ ਦੀ ਇਹ ਵੀ ਜਿਹੜਾ ਬਲੇਮ ਹੈ ਕੰਜ਼ਿਊਮਰ ਤੇ ਹਮੇਸ਼ਾ ਬਣਨ ਦੀ ਹੈ ਆਪਾਂ ਸਮਝ। ਉਸ ਤੋਂ ਬਾਅਦ ਹੁਣ ਤਾਂ ਪਹਿਲਾਂ ਲਿਟਰ ਸ਼ਬਦ ਦਾ ਜ਼ਿਕਰ ਆ ਰਿਹਾ, ਫਿਰ ਉਸ ਤੋਂ ਬਾਅਦ ਰੀਸਾਈਕਲਿੰਗ ਉੱਨੀ ਸੌ ਅੱਸੀ ਜਾਂਦੇ ਜਾਂਦੇ ਇਹ ਰੀਸਾਈਕਲਿੰਗ ਨੂੰ ਬਹੁਤ ਵੱਡੇ ਬਹੁਤ ਮਿਲੀਅਨ ਡਾਲਰ ਇਹ 'ਤੇ ਸ਼ੁਰੂ ਕਰਤੇ ਲਾਉਣਾ ਵੀ ਹੁਣ ਅਸੀਂ ਸਮਾਨ ਨੂੰ ਰੀਸਾਈਕਲ ਕਰਾਂਗੇ। ਰੀਸਾਈਕਲਿੰਗ ਸ਼ਬਦ ਉੱਨੀ ਸੌ ਅੱਸੀ ਤੋਂ ਸ਼ੁਰੂ ਹੋਇਆ, ਬਿਗ ਪਲਾਸਟਿਕ ਪਲਾਸਟਿਕ ਇੰਡਸਟਰੀ ਇਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰਤਾ। ਵੀ ਇਹਦੇ ਵਿੱਚ ਉਹ ਕਹਿ ਰਹੇ ਸੀ ਵੀ ਅਸੀਂ ਜਿੰਨਾ ਵੀ ਸਾਡਾ ਸਿਸਟਮ ਹੈਗਾ ਉਹਨੂੰ ਅਸੀਂ ਰੀਸਾਈਕਲਿੰਗ ਕਰਾਂਗੇ ਸਮਾਨ ਨੂੰ। ਉਹਦਾ ਤਾਂ ਉਹਨੇ ਸਹਾਰਾ ਲਿਆ ਹੈਗਾ, ਬਿਗ ਇੰਡਸਟਰੀਅਲ ਗਰੁੱਪਸ ਦਾ ਸਹਾਰਾ ਲਿਆ, ਜਿਵੇਂ ਉਹਦੇ ਵਿੱਚ Council for Solid Waste Solution ਆ ਗਿਆ, ਦਾ ਅਮਰੀਕਨ ਕੈਮਿਕ ਕੈਮਿਸਟਰੀ ਕਾਉਂਸਲ ਆ ਗਿਆ, ਦਾ ਕਲੀਨ ਯੂਰਪੀਅਨ ਨੈਟਵਰਕ ਆ ਗਿਆ। ਇਹ ਆਪਾਂ ਪੇਪਰ ਵੀ ਤੁਹਾਨੂੰ ਕੋਟ ਕਰਾਂਗੇ। ਇਹ ਇਹਨਾਂ ਦਾ ਸਹਾਰਾ ਲੈਂਦੇ ਉਹਨਾਂ ਨੇ ਮਤਲਬ ਕਹਿੰਦਾ ਐਡ ਕੀਤੀ ਵੀ ਹੁਣ ਰੀਸਾਈਕਲਿੰਗ ਵੱਲ ਨੂੰ ਤੁਰ ਪਏ। ਮਤਲਬ ਦਾ ਪ੍ਰਾਇਮਰੀ ਪਰਪਸ ਜਿਹੜਾ ਬਿਗ ਰੀਸਾਈਕਲਿੰਗ ਪੁਸ਼ ਸੀਗਾ ਉਹਦਾ, ਉਹਨਾਂ ਦਾ ਮਤਲਬ ਮਕਸਦ ਸੀ ਵੀ ਜਿਹੜੇ ਲਾ ਬਣ ਰਹੇ ਆ, ਉਸ ਸਮੇਂ ਇਨਵਾਇਰਮੈਂਟਲ ਕੈਂਪੇਨ ਚੱਲੀ ਜਾਂਦੇ ਸੀਗੇ, ਲੋਕ ਬਹੁਤ ਹੀ ਜਾਗਰੂਕ ਹੋਏ ਸੀਗੇ ਵੀ ਇਹ ਪੋਲੀਸਟਾਇਰਨ ਨੂੰ ਬੈਨ ਕਰਨ ਦੀ ਗੱਲ ਚੱਲੀ, ਜਿਹੜੀ ਜਿਹੜੀ ਮਤਲਬ ਕਹਿੰਦਾ ਸਾਡੇ ਫਾਸਟ ਫੂਡ ਨੂੰ ਪੈਕੇਜਿੰਗ ਉਹਨੂੰ ਉਹਨੂੰ ਬੈਨ ਕਰਨ ਦੀ ਗੱਲਾਂ ਚੱਲ ਰਹੀਆਂ ਸੀ। ਉਸ ਨੂੰ ਅਵੋਇਡ ਕਰਨ ਵਾਸਤੇ, ਉਸ ਨੂੰ ਰੋਕਣ ਵਾਸਤੇ ਮਤਲਬ ਕਹਿੰਦਾ ਉਸ ਲਾ ਨੂੰ ਮਤਲਬ ਠੰਡਾ ਪਾਉਣ ਵਾਸਤੇ ਇਹਨਾਂ ਨੇ ਰੀਸਾਈਕਲਿੰਗ ਸ਼ਬਦ ਦਾ ਉੱਥੇ ਵਰਤੋਂ ਕੀਤੀ। ਮਤਲਬ ਕਹਿੰਦਾ ਤਾਂ ਉਹੀ ਕਿਹਾ ਵੀ ਲੈਜਿਸਲੇਸ਼ਨ ਲੈਜਿਸਲੇਸ਼ਨ ਇੱਕ ਕਾਰਨ ਆ। ਇੱਕ ਵਾਈਨੀ ਪੀਅਰਸਨ ਕਰਕੇ Executive Director of the Plastic Recycling Foundation ਦਾ, ਉਹਨੇ ਨਿਊਯਾਰਕ ਟਾਈਮ ਵਿੱਚ ਲਿਖਿਆ ਵੀ ਜਿਹੜਾ ਲਾ ਮੇਕਿੰਗ ਸਿਸਟਮ ਹੈਗਾ, ਉਹਨੇ ਰੀਸਾਈਕਲਿੰਗ ਨੂੰ ਬਹੁਤ ਪੁਸ਼ ਕੀਤਾ। ਇਹ ਰੀਸਾਈਕਲਿੰਗ ਜਿਹੜੀ ਹੈਗੀ ਆ, ਸਿਸਟਮ ਹੈਗਾ ਸਾਰਾ ਉੱਥੋਂ ਹੀ ਓਰੀਜਨ ਹੋਇਆ। ਕੰਪਨੀਆਂ ਨੇ ਫਾਈਟ ਬੈਕ ਕੀਤੀ, ਉਹਨੂੰ ਮਤਲਬ ਲੌਬੀ ਕੀਤੀ ਵੀ ਸਾਡੇ ਤੇ ਲਾਗੂ ਨਾ ਹੋਵੇ, ਤਾਂ ਇੱਥੋਂ ਫਿਰ ਰੀਸਾਈਕਲਿੰਗ ਸ਼ਬਦ ਜਿਹੜਾ ਯੂਜ਼ ਹੋਣਾ ਸ਼ੁਰੂ ਹੋ ਗਿਆ। ਸੱਚਾਈ ਇਹ ਸੀ ਵੀ ਪਲਾਸਟਿਕ ਇੰਡਸਟਰੀ ਨੂੰ ਪਤਾ ਸੀ ਵੀ ਰੀਸਾਈਕਲਿੰਗ ਇੱਕ ਸੋਲੂਸ਼ਨ ਨਹੀਂ ਹੈਗਾ, ਇਕਨੋਮਿਕਲੀ ਇਹ ਵਾਇਬਲ ਸੋਲੂਸ਼ਨ ਨਹੀਂ ਹੈਗਾ ਵੀ ਪਲਾਸਟਿਕ ਨੂੰ ਮੈਨੇਜ ਕਰਨਾ, ਪਰ ਫਿਰ ਵੀ ਉਹਨਾਂ ਨੇ ਮਤਲਬ ਕਹਿੰਦਾ ਪੁਸ਼ ਕੀਤਾ ਵੀ ਅਸੀਂ ਰੀਸਾਈਕਲਿੰਗ ਕਰਾਂਗੇ। ਇਸ ਤੋਂ ਬਾਅਦ ਜਦੋਂ ਵੀ ਕੰਪਨੀਆਂ ਦਾ ਪ੍ਰੋਫਿਟ ਜਿਹੜਾ ਅੰਡਰ ਪ੍ਰੈਸ਼ਰ ਆਉਣਾ, ਮਤਲਬ ਕਹਿੰਦਾ ਉਹਨਾਂ ਨੇ ਜਾਂ ਪੈਕੇਜਿੰਗ ਟੈਕਸ ਆ ਗਿਆ ਜਾਂ ਜਾਂ ਮਤਲਬ ਡਿਪੋਜ਼ਿਟ ਰਿਟਰਨ ਸਕੀਮ ਆ ਗਈਆਂ ਜਾਂ ਪਲਾਸਟਿਕ ਬੈਨ ਆ ਗਿਆ, ਤਾਂ ਪਲਾਸਟਿਕ ਇੰਡਸਟਰੀ ਨੇ ਇੱਕ ਹੀ ਸੋਲੂਸ਼ਨ ਲੱਭਿਆ, ਟੂ ਪੁਸ਼ ਮੋਰ ਰੀਸਾਈਕਲਿੰਗ। ਉਹਨਾਂ ਨੇ ਜ਼ਿਆਦਾ ਰੀਸਾਈਕਲਿੰਗ ਵੱਲ ਨੂੰ ਉਹਨਾਂ ਨੇ ਤਵੱਜੋ ਦੇਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਇੱਕ ਪਲੇਬੁੱਕ ਟਾਈਪ ਇੱਕ ਇਮਰਜ ਹੋਇਆ ਵੀ ਜਦੋਂ ਵੀ ਕੰਪਨੀਆਂ ਮਤਲਬ ਪ੍ਰੈਸ਼ਰ ਚ ਆਉਣਾ, ਉਹਨਾਂ ਨੇ ਉਹਨਾਂ ਨੇ ਆਪਣਾ ਬਿਗ ਪ੍ਰੋਮਿਸ ਕਰਨੇ ਸ਼ੁਰੂ ਕਰਤੇ ਵੀ ਅਸੀਂ ਜਿਹੜਾ ਸਾਡਾ ਕੰਟੈਂਟ ਹੈਗਾ, ਜੇ ਪੈਟ ਬੋਟਲ ਹੈਗਾ, ਰੀਸਾਈਕਲ ਤੋਂ ਬਣਾਵਾਂਗੇ ਜਾਂ ਹੋਰ ਪਲਾਸਟਿਕ ਦਾ ਸਮਾਨ ਰੀਸਾਈਕਲ ਕਰਾਂਗੇ, ਰੀਸਾਈਕਲ ਕੰਟੈਂਟ ਜ਼ਿਆਦਾ ਲਿਆਵਾਂਗੇ ਤੇ ਨਵੀਆਂ ਰੀਸਾਈਕਲਿੰਗ ਫੈਸਿਲਿਟੀਆਂ ਲਿਆਵਾਂਗੇ। ਹੁਣ ਉੱਨੀ ਸੌ ਨੱਬੇ ਦੇ ਵਿੱਚ ਕੋਕਾ ਕੋਲਾ ਨੇ ਅਨਾਉਂਸ ਕੀਤਾ ਵੀ ਸਾਡੀਆਂ ਜਿਹੜੀਆਂ ਅਸੀਂ ਪੱਚੀ ਪਰਸੈਂਟ ਜਿਹੜੀਆਂ ਬੋਟਲਾਂ ਰੀਸਾਈਕਲ ਕਰਾਂਗੇ, ਇਹ ਅਨਾਉਂਸ ਕੀਤਾ। ਪਰ ਉਹ ਮਤਲਬ ਕਹਿੰਦਾ ਜਦੋਂ ਪੋਲੀਟੀਕਲ ਪ੍ਰੈਸ਼ਰ ਖਤਮ ਹੋ ਗਿਆ ਜਾਂ ਲੋਕਾਂ ਦਾ ਪ੍ਰੈਸ਼ਰ, ਐਨ ਜੀ ਓ ਦਾ ਪ੍ਰੈਸ਼ਰ ਖਤਮ ਹੋ ਗਿਆ, ਉਹ ਚਾਰ ਸਾਲ ਬਾਅਦ ਇਹ ਜਿਹੜਾ ਟਾਰਗੇਟ ਸੀ ਖਤਮ ਹੋ ਗਿਆ। ਉਸ ਤੋਂ ਦੋ ਹਜ਼ਾਰ ਸੱਤ ਚ ਆਉਂਦੇ ਆ ਤੇ ਕੰਪਨੀ ਦੇ ਫੇਸ ਫੇਰ ਕੋਕਾ ਕੋਲਾ ਕੰਪਨੀ ਨੇ ਇੱਕ ਸੈੱਟ ਕੀਤਾ ਵੀ ਅਸੀਂ ਮਤਲਬ ਯੂ ਐਸ ਦੇ ਵਿੱਚ ਹੰਡਰਡ ਪਰਸੈਂਟ ਰੀਯੂਜ਼ ਕਰਾਂਗੇ ਪਲਾਸਟਿਕ ਬੋਟਲਾਂ ਨੂੰ। ਇਸ ਲਈ ਇਸ ਨੂੰ ਅਚੀਵ ਕਰਨ ਵਾਸਤੇ ਉਹਨਾਂ ਨੇ ਵਰਲਡ ਦਾ ਬਿਗੇਸਟ ਪੈਟ ਰੀਸਾਈਕਲਿੰਗ ਪਲਾਂਟ ਖੋਲ੍ਹਿਆ ਸਪਾਰਟਨਬਰਗ ਵਿੱਚ, ਸਾਊਥ ਕੈਰੋਲਾਈਨਾ 'ਚ। ਤਾਂ ਉਹ ਜਿਹੜਾ ਖੋਲ੍ਹਿਆ ਸੀਗਾ ਹੰਡਰਡ ਪਰਸੈਂਟ ਰੀਯੂਜ਼ ਕਰਨਾ ਪਲਾਸਟਿਕ ਬੋਟਲ, ਉਹ ਦੋ ਸਾਲ ਬਾਅਦ ਬੰਦ ਹੋ ਗਿਆ, ਤਾਂ ਉਹ ਮਤਲਬ ਖਤਮ ਹੋ ਗਿਆ। ਹੁਣ ਗੱਲ ਇੱਥੇ ਆਉਂਦੀ ਵੀ ਜਿਹੜਾ ਇਹ ਪ੍ਰੋਮਿਸ ਕਰਦੇ ਸੀ ਕੰਪਨੀ ਰੀਸਾਈਕਲ, ਇੰਨੇ ਪਰਸੈਂਟ ਰੀਸਾਈਕਲ ਕਰਾਂਗੇ ਜਾਂ ਹੰਡਰਡ ਪਰਸੈਂਟ ਰੀਸਾਈਕਲ, ਜਿਹੜੀ ਐਗਜ਼ਾਮਪਲ ਪਿੱਛੇ ਦਿੱਤੀਆਂ, ਜਦੋਂ ਇਹ ਅਨਾਉਂਸ ਹੁੰਦਾ ਸੀਗਾ ਰੀਸਾਈਕਲਿੰਗ ਬਾਰੇ ਤਾਂ ਉਸ ਸਮੇਂ ਜਰਨਲਿਜ਼ਮ ਜਿਹੜਾ ਸੀ, ਸਾਡੇ ਜਿਹੜੇ ਪਬਲਿਸ਼ਰ ਸੀਗੇ, ਉਹ ਬਹੁਤ ਚੰਗੀ ਤਰ੍ਹਾਂ ਪਬਲਿਸ਼ ਕਰਦੇ ਸੀ। ਬਾਅਦ ਚ ਪਰ ਉਹਦਾ ਕੋਈ ਕਿਸੇ ਨੇ ਸੰਗਿਆਨ ਨਹੀਂ ਲਿਆ ਵੀ ਕਿੰਨਾ ਕੰਪਨੀਆਂ ਨੇ ਕੀਤਾ, ਕਿੰਨਾ ਨਹੀਂ ਕੀਤਾ। ਤਾਂ ਇਹ ਜਿਹੜਾ ਸਾਰਾ ਵਰਤਾਰਾ ਸੀਗਾ, ਸਾਰਾ ਚੱਲਦਾ ਗਿਆ। ਇਸ ਤੋਂ ਬਾਅਦ ਗੱਲ ਕਰਾਂਗੇ ਇਸ ਜਿਹੜਾ ਰੀਸਾਈਕਲਿੰਗ ਜੇ ਨਹੀਂ ਕਰਦੇ, ਇਸ ਤੋਂ ਇਲਾਵਾ ਹੋਰ ਟੈਕਨੋਲੋਜੀ ਕਿਹੜੀ ਹੈਗੀ ਹੈ, ਇਸ ਤੋਂ ਉੱਤੇ ਟੈਕਨੋਲੋਜੀ ਕਿਹੜੀ? ਇੱਕ ਪਾਇਰੋਲਾਈਸਿਸ ਟੈਕਨੀਕ ਹੈਗੀ ਆ, ਜਿਸ ਨੂੰ burning of plastic in the absence of oxygen, we oxygen the absence ਨੂੰ ਬਰਨ ਕਰਨਾ ਪਲਾਸਟਿਕ ਨੂੰ ਪਾਇਰੋਲਾਈਸਿਸ ਬੋਲਦੇ ਆ। ਇਹ ਕੈਮੀਕਲ ਪ੍ਰੋਸੈਸ ਹੈਗਾ, ਕੈਮੀਕਲ ਰੀਸਾਈਕਲਿੰਗ ਆ। ਇਸ ਦੇ ਵਿੱਚ ਜਿਹੜਾ ਜਦੋਂ ਇਹ ਕੈਮੀਕਲੀ ਪ੍ਰੋਸੈਸ ਕਰਦੇ ਆ ਤਾਂ ਉਹ ਜਿਹੜਾ ਪ੍ਰੋਡਕਟ ਨਿਕਲਦਾ, ਉਹਨੂੰ ਐਜ਼ ਏ ਫਿਊਲ ਵੀ ਵਰਤ ਸਕਦੇ ਆ ਤੇ ਉਹ ਨਵੇਂ ਪਲਾਸਟਿਕ ਐਡੀਟਿਵ ਵਾਸਤੇ ਵੀ ਵਰਤ ਸਕਦੇ ਹੈਗੇ ਆ। ਪਰ ਹੁਣ ਗੱਲ ਇਹ ਆਉਂਦੀ ਇਹਦੀ, ਇਹ ਵੀ ਬਹੁਤ ਹੀ ਐਕਸਪੈਂਸਿਵ ਟੈਕਨੋਲੋਜੀ ਹੈਗੀ ਹੈ, ਬਾਹਰਲੇ ਦੇਸ਼ਾਂ 'ਚ ਇਹ ਲਾਗੂ ਹੈਗੀ ਆ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਦੋ ਹਜ਼ਾਰ ਸੱਤ ਵਿੱਚ ਇੱਕ ਯੂਨੀਲੀਵਰ ਕੰਪਨੀ ਆ, ਦੋ ਹਜ਼ਾਰ ਸਤਾਰਾਂ 'ਚ ਦੋ ਹਜ਼ਾਰ ਸਤਾਰਾਂ ਵਿੱਚ ਯੂਨੀਲੀਵਰ ਕੰਪਨੀ ਨੇ ਇੱਕ ਕੈਮੀਕਲ ਰੀਸਾਈਕਲਿੰਗ ਪਲਾਂਟ ਲਾਇਆ, ਇੰਡੋਨੇਸ਼ੀਆ ਵਿੱਚ ਲਾਂਚ ਕੀਤਾ। ਬਹੁਤ ਹੀ ਉਹਨਾਂ ਨੇ ਉਹਨੂੰ ਪਹਿਲਾਂ ਮਤਲਬ ਬੜੀ ਉਹਦੀ ਪ੍ਰਸ਼ੰਸਾ ਕੀਤੀ, ਮਤਲਬ ਕਹਿੰਦਾ ਸੀ ਪਲਾਂਟ ਲਾਉਣ ਲੱਗਿਆ ਦੋ ਹਜ਼ਾਰ ਸਤਾਰਾਂ 'ਚ। ਤਾਂ ਉਹਨਾਂ ਨੇ ਮਤਲਬ billions of tiny plastic sachet ਹੁੰਦੇ ਜਿਹੜੇ, ਉਹ ਜਿਹੜੀਆਂ ਗਲੋਬਲ ਸਾਊਥ 'ਚ ਵਰਤੇ, ਉਹਨੂੰ ਉਹਨੂੰ ਰੀਸਾਈਕਲ ਕਰਨਾ ਸੀਗਾ ਕੈਮੀਕਲ ਸਿਸਟਮ ਦੇ ਨਾਲ। ਪਰ ਗੱਲ ਹੋਈ ਵੀ ਦੋ ਸਾਲਾਂ ਬਾਅਦ ਉਹ ਜਿਹੜਾ ਯੂਨਿਟ ਹੈਗਾ ਫਾਈਨੈਂਸ਼ੀਅਲ ਤੇ ਟੈਕਨੀਕਲ ਇਸ਼ੂ ਦੇ ਕਰਕੇ ਉਹ ਬੰਦ ਹੋ ਜਾਂਦਾ ਮਤਲਬ। ਤਾਂ ਉਸ ਤੋਂ ਬਾਅਦ ਇੱਕ ਨਿਊਜ਼ ਏਜੰਸੀ ਰਿਊਟਰਸ ਕਰਕੇ ਹੈਗੀ ਆ, ਉਹਨੇ ਤੀਹ ਕੈਮੀਕਲ ਰੀਸਾਈਕਲਿੰਗ ਪਲਾਂਟ ਦੀ ਰਿਵਿਊ ਕੀਤਾ ਦੋ ਹਜ਼ਾਰ ਇੱਕੀ ਦੇ ਵਿੱਚ। ਉਹਦੇ ਵਿੱਚੋਂ ਅੱਧੇ ਤਾਂ ਉਹ ਚੱਲੇ ਨਹੀਂ ਸੀ, ਅੱਧੇ ਬੰਦ ਹੋ ਚੁੱਕੇ ਸੀ। ਇਹ ਰਿਪੋਰਟ ਹੈ ਵੀ ਕੈਮੀਕਲ ਜਿਹੜੇ ਰੀਸਾਈਕਲਿੰਗ ਦਾ ਸਿਸਟਮ ਸੀਗਾ। ਅਖੀਰ ਵਿੱਚ ਜਿਹੜਾ ਇਹ ਗੱਲ ਆਉਂਦੀ ਹੈ ਵੀ ਇੱਥੇ ਨਿਕਲ ਕੇ ਵੀ ਜਿੱਥੇ ਵੀ ਡਿਵੈਲਪ ਕੰਟਰੀਆਂ ਹੈਗੀਆਂ, ਵੱਡੀਆਂ ਕੰਟਰੀ ਦੀ ਗੱਲ ਕਰਦੇ ਆ, ਜਿਹੜਾ ਸਾਡਾ ਪੈਟ ਬੋਟਲ ਆ ਤੇ ਐਚ ਡੀ ਪੀ ਹੈਗਾ, ਉਹ ਲਾਇਨ ਸ਼ੇਅਰ ਲੈਂਦਾ, ਵੀ ਮੇਜਰ ਜਿਹੜਾ ਇਹ ਇਹੀ ਸਮਾਨ ਰੀਸਾਈਕਲ ਹੋ ਪਾ ਰਿਹਾ। ਤਾਂ ਚਾਹੇ ਹੋਰ ਕਿੰਨਾ ਸਮਾਨ ਵੀ ਰੀਸਾਈਕਲ ਹੋ ਸਕਦਾ, ਪਰ ਉਹਦੀ ਵਾਇਬਿਲਿਟੀ ਬਹੁਤ ਘੱਟ ਜਾਂਦੀ ਹੈਗੀ। ਉਹਨੂੰ ਮਤਲਬ ਬਹੁਤ ਐਕਸਪੈਂਸਿਵ ਸਿਸਟਮ ਹੈਗਾ, ਉਹਦੇ ਵਿੱਚ ਰਿਐਲਿਟੀ ਹੈਗੀ ਉਹਨੂੰ ਕਲੈਕਟਿੰਗ ਕਰਨਾ, ਉਹਨੂੰ ਸੌਰਟਿੰਗ ਕਰਨੀ, ਉਹਦੀ ਉਹਨੂੰ ਮਤਲਬ ਇੰਪ੍ਰੈਕਟੀਕਲ ਲੱਗਦਾ। ਕੋਈ ਵੱਡੀਆਂ ਜਿਹੜੀਆਂ ਡਿਵੈਲਪ ਕੰਟਰੀਆਂ ਹੈਗੀਆਂ, ਉਹ ਮਤਲਬ ਕਹਿਣ ਦਾ ਉਹਨੂੰ ਇਨਸਿਨਰੇਟ ਕਰਨ ਵੱਲ ਨੂੰ ਜਾਂਦੇ ਆ, ਵੇਸਟ ਟੂ ਐਨਰਜੀ ਪਲਾਂਟ ਵਿੱਚ ਬਰਨ ਕਰਨ 'ਚ ਹੀ ਇੰਟਰਸਟ ਰੱਖਦੀਆਂ, ਤਾਂ ਨਾ ਤਾਂ ਕਿ ਜਿਹੜਾ ਇਹ ਸਾਡਾ ਖਰਚਾ ਬਚ ਸਕੇ। ਇਹ ਜਿਹੜੀ ਉੱਥੇ ਜਿਹੜੀ ਐਕਸਪੈਂਸਿਵ ਆ ਲੇਬਰ, ਇਹ ਜਿਹੜਾ ਸਾਰਾ ਵਰਤਾਰਾ ਹੈਗਾ ਇੰਡੀਅਨ ਕੰਟਰੀਆਂ ਵਿੱਚ, ਜਿਹੜੀ ਸਾਡੀ ਡਿਵੈਲਪਿੰਗ ਕੰਟਰੀਆਂ ਵਿੱਚ, ਉਹਦੇ ਵਿੱਚ ਹਜੇ ਵੀ ਮਤਲਬ ਕਹਿੰਦਾ ਇਹ ਪੋਸੀਬਿਲਿਟੀ, ਕਿਉਂਕਿ ਸਾਡੀ ਲੇਬਰ ਬਹੁਤ ਸਸਤੀ ਹੈਗੀ ਆ। ਉਸ ਤੋਂ ਬਾਅਦ ਜਿਹੜੀਆਂ ਪਲਾਸਟਿਕ ਫਿਲਮ ਹੋ ਗਈਆਂ, ਪਲਾਸਟਿਕ ਬੈਗਸ ਹੋ ਗਏ, ਉਹ ਕੰਪਨੀਆਂ ਮੰਨਦੀਆਂ, ਹਿਸਟੋਰੀਕਲੀ ਮੰਨਦੀਆਂ ਆਉਂਦੀਆਂ ਵੀ ਸਾਡੇ ਇਹ ਸਾਡੇ ਵੱਸ ਦਾ ਰੋਗ ਨਹੀਂ, ਕਿਉਂਕਿ ਉਹ ਮਸ਼ੀਨਾਂ ਨੂੰ ਕਲੌਗ ਕਰਦਾ ਹੈਗਾ, ਤਾਂ ਜੇ ਜਿਹੜੇ ਉਹਦੇ ਵਿੱਚ ਜਿਹੜਾ ਉਹਦਾ ਪ੍ਰੋਸੈਸ ਨੂੰ ਸਲੋ ਕਰ ਦਿੰਦਾ ਮਸ਼ੀਨਰੀ ਨੂੰ, ਇਸ ਲਈ ਉਹ ਵੀ ਮਤਲਬ ਜ਼ਿਆਦਾ ਉਹ ਮਤਲਬ ਕਹਿੰਦੇ ਇਹਨੂੰ ਰੀਸਾਈਕਲ ਇੰਟਰਸਟ ਨਹੀਂ ਰੱਖਦੇ। ਪਰ ਸਾਡੇ ਜਿਹੜੀ ਇੰਡੀਆ ਦੀ ਕੰਟਰੀ ਦੀ ਗੱਲ ਕਰੀਏ, ਉਹ ਫਿਰ ਵੀ ਹਜੇ ਮਤਲਬ ਕਹਿੰਦਾ ਬਹੁਤ ਸਾਰੇ ਇਲੀਗਲ ਲੀਗਲ ਵੇ ਨਾਲ ਉਹ ਕੰਪਨੀਆਂ ਖੁੱਲ੍ਹੀਆਂ ਹੋਈਆਂ, ਉਹਦਾ ਜਿਹੜਾ ਜਿਹੜਾ ਇਨਵਾਇਰਮੈਂਟਲ ਦਾ ਕੋਈ ਮਤਲਬ ਉਹਨਾਂ ਦਾ ਸਿਸਟਮ ਹੈ ਨਹੀਂਗਾ, ਕੋਈ ਮਤਲਬ ਕਹਿੰਦਾ ਲਾਅ ਨੂੰ ਫੋਲੋ ਨਹੀਂ ਕਰਦੇ ਓਪਨਲੀ। ਉਹ ਜੇ ਮੰਨ ਲਓ ਕੋਈ ਇੰਡਸਟਰੀ ਲੱਗੀ ਹੋਈ ਆ, ਜਿਹੜੇ ਲਿਫਾਫੇ ਤੋਂ ਪਾਈਪਾਂ ਬਣਾਉਂਦੇ ਜਾਂ ਹੋਰ ਬਣਾਉਂਦੇ ਆ ਸਮਾਨ ਜਿਹੜਾ ਹੈਗਾ, ਜਾਂ ਬ੍ਰਿਕਸ ਬਣਦੀਆਂ ਹੈਗੀਆਂ, ਮਤਲਬ ਕਹਿੰਦੇ ਜਿਹੜਾ ਸਾਡਾ ਮਲਟੀ ਲੇਅਰ ਪਲਾਸਟਿਕ ਆ, ਉਹਦੀ ਜੇ ਬ੍ਰਿਕਸ ਬਣਦੀਆਂ ਹੈਗੀਆਂ, ਉਹਦੇ ਟਾਈਲਾਂ ਬਣਦੀਆਂ ਹੈਗੀਆਂ, ਤਾਂ ਉਹ ਬਹੁਤ ਹੀ ਅਨਕੰਡੀਸ਼ਨ ਜਿਹੜੀ ਬਹੁਤ ਹੀ ਇਨਵਾਇਰਮੈਂਟਲ ਦੀ ਕੰਡੀਸ਼ਨ ਸਹੀ ਕੰਡੀਸ਼ਨਾਂ 'ਚ ਕੰਮ ਨਹੀਂ ਕਰ ਰਹੀਆਂ। ਉੱਥੇ ਹੈਲਥ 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 ਜਿਹੜੇ ਹੈਜ਼ਾਰਡਸ ਹੈਜ਼ਾਰਡ ਕੰਡੀਸ਼ਨ ਹੈਗੇ ਬਹੁਤ ਜ਼ਿਆਦਾ ਬਦਤਰ ਹੈਗੀਆਂ। ਇਸ ਤੋਂ ਇਸ ਤੋਂ ਇਲਾਵਾ ਗੱਲ ਇਹ ਕਰਾਂਗੇ, ਰੀਸਾਈਕਲਿੰਗ ਜੇ ਫਿਕਸ ਕਰਨਾ, ਸਾਨੂੰ ਇਹ ਵੀ ਦੇਖਣਾ ਪੈਣਾ, ਇੰਡਸਟਰੀ ਨੂੰ ਦੱਸਣਾ ਪੈਣਾ ਵੀ ਕੀ ਸਮਾਨ, ਜਿਹੜਾ ਸਮਾਨ ਰੀਸਾਈਕਲ ਹੋ ਸਕਦਾ ਉਹਨੂੰ ਦੱਸਣਾ ਪੈਣਾ। ਜੇ ਉਹ ਨਹੀਂ ਦੱਸੂਗੀ ਕੰਪਨੀਆਂ, ਤਾਂ ਸਾਡੇ ਇਹ ਮਤਲਬ ਕਹਿੰਦਾ ਰੀਸਾਈਕਲਿੰਗ ਵੱਸ ਦਾ ਰੋਗ ਹੈ ਨਹੀਂ ਹੈ। ਪਰ ਕੰਪਨੀ ਹਮੇਸ਼ਾ ਸਾਨੂੰ ਮਿਸਲੀਡ ਕਰਦੀਆਂ ਆਉਂਦੀਆਂ ਹੈਗੀਆਂ ਵੀ ਇਹ ਸਮਾਨ ਦਾ ਲੋਗੋ ਲਾਉਂਦੇ ਰੀਸਾਈਕਲ ਦਾ, ਪਰ ਉਹ ਅਲਟੀਮੇਟਲੀ ਰੀਸਾਈਕਲ ਹੋਣ ਵਾਲਾ ਸਮਾਨ ਹੁੰਦਾ ਨਹੀਂ ਹੈਗਾ। ਉਹ ਮਤਲਬ ਅਲਟੀਮੇਟਲੀ ਲੈਂਡਫਿਲ 'ਚ ਜਾਂਦਾ ਹੈਗਾ, ਜਾਂ ਮਤਲਬ ਇੱਕ ਜਿਹੜੇ ਡਿਵੈਲਪ ਕੰਟਰੀਆਂ ਹੈਗੀਆਂ ਨੇ, ਵੱਡੀਆਂ country U S A, U K, ਮਤਲਬ ਇਹ ਇਹ ਕੰਪਨੀ ਉਹਨੂੰ ਮਤਲਬ ਕਹਿੰਦਾ ਇਨਸਿਨਰੇਸ਼ਨ ਯੂਨਿਟ 'ਚ ਭੇਜਦੀਆਂ ਹੈਗੀਆਂ, ਉਹ ਤੋਂ ਵੇਸਟ ਐਨਰਜੀ ਪਲਾਂਟ ਜਿਹੜੇ ਹੈਗੇ ਆ, ਉੱਥੇ ਇਹਨੂੰ ਯੂਜ਼ ਕਰਦੀਆਂ ਹੈਗੀਆਂ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਗਲੋਬਲ ਲੈਵਲ 'ਤੇ ਰੀਸਾਈਕਲਿੰਗ ਦਾ ਕੀ ਹਾਲ ਆ। ਉਹ ਐਚ ਡੀ ਪੀ ਤੇ ਪੈਟ ਨੂੰ ਹੀ ਜ਼ਿਆਦਾ ਇੰਟਰਸਟ ਰੱਖਦੀਆਂ ਹੈਗੀਆਂ ਅਤੇ ਬਾਕੀ ਸਮਾਨ ਨੂੰ ਉਹ ਜ਼ਿਆਦਾ ਇੰਟਰਸਟ ਨਹੀਂ ਰੱਖਦੀਆਂ। ਸਾਡੀ ਕੰਟਰੀਆਂ ਵਿੱਚ ਜੇ ਤਾਂ ਰੀਸਾਈਕਲਿੰਗ ਹੋ ਸਕਦੀ ਜੇ ਆਪਾਂ ਮਤਲਬ ਕਹਿੰਦਾ ਸਮਝ ਕੇ ਵੇਸਟ ਨੂੰ ਸਮਝਾਂਗੇ। ਹੁਣ ਸਾਡੇ ਕੀ, ਸਾਡੇ ਹਰ ਪਾਸੇ ਖਿਲਾਰਾ ਪਿਆ ਹੋਇਆ। ਸਾਡੇ ਇੰਡੀਅਨ ਕੰਟਰੀ ਜਿੰਨੇ ਵੀ ਹੈਗੇ, ਸਾਡੇ ਦਿੱਲੀ ਜਿਹੜਾ ਕੈਪੀਟਲ ਸਿਟੀ ਦੇਸ਼ ਦੀ ਰਾਜਧਾਨੀ ਹੈਗੀ, ਉੱਥੇ ਦੇਖੋ ਤਿੰਨ ਪਾਸੇ ਸਾਡੇ ਤਿੰਨ ਲੈਂਡਫਿੱਲਾਂ ਹੈਗੀਆਂ, ਮਤਲਬ ਉੱਥੇ ਤਿੰਨ ਛੋਟਾ ਜਿਹਾ ਮਤਲਬ ਹੈਗਾ ਸਿਸਟਮ ਦਿੱਲੀ, ਤਾਂ ਉੱਥੋਂ ਮਤਲਬ ਵੱਡੇ ਵੱਡੇ ਕੂੜਿਆਂ ਦੇ ਪਹਾੜ ਲੱਗੇ ਪਏ ਆ, ਢੇਰ ਲੱਗੇ ਪਏ ਆ, ਕਿਉਂਕਿ ਸਾਡੇ ਉਹ ਵੇਸਟ ਹੈਗਾ ਮਿਕਸ ਹੋ ਕੇ ਤੁਰਿਆ ਆਉਂਦਾ ਹੈਗਾ। ਅਤੇ ਜੇ ਆਪਾਂ ਸਾਡੀ ਦੇਖੋ ਕਸੂਰ ਤਾਂ ਦੇਖੋ ਜਿਹੜੀਆਂ ਮੈਨੂਫੈਕਚਰ ਕੰਪਨੀਆਂ ਹੈਗੀਆਂ ਉਹ ਵੀ ਮਤਲਬ ਕਹਿਣ ਦਾ ਬਹੁਤ ਵੱਡੇ ਲੈਵਲ ਦਾ ਇਹ ਪ੍ਰੋਡਕਸ਼ਨ ਕਰ ਰਹੀਆਂ ਹੈਗੀਆਂ, ਪਰ ਜਿਵੇਂ ਆਪਾਂ ਗੱਲ ਕੀਤੀ ਸਾਰੀ ਇਸ ਵੀਡੀਓ ਦੇ ਵਿੱਚ, ਉਹ ਸਾਰਾ ਜਿਹੜਾ ਬਲੇਮ ਹੈਗਾ ਕੰਜ਼ਿਊਮਰ 'ਤੇ ਪੈਂਦਾ ਹੈਗਾ। ਲਿਟਰਿੰਗ ਸ਼ਬਦ ਆਇਆ, ਰੀਸਾਈਕਲਿੰਗ ਲਿਟਰ ਬੱਗ ਆਇਆ, ਰੀਸਾਈਕਲਿੰਗ ਦੀ ਬਹੁਤ ਵੱਡੇ ਲੈਵਲ 'ਤੇ ਉਹਨਾਂ ਨੇ ਵਰਤੋਂ ਕੀਤੀ ਵੀ ਰੀਸਾਈਕਲ ਕਰੋ, ਵੀ ਆਪਣੇ ਆਪ ਨੂੰ ਬਚਾਉਣ ਲਈ ਉਹਨਾਂ ਨੇ ਕੰਜ਼ਿਊਮਰ 'ਤੇ ਸਾਰਾ ਫੋੜਿਆ ਸਾਰਾ ਸਿਸਟਮ। ਹੁਣ ਜੇ ਆਪਾਂ ਛੋਟੀ ਜਿਹੀ ਪਿੰਡ ਦੀ ਐਗਜ਼ਾਮਪਲ ਲੈ ਕੇ ਚੱਲੀਏ, ਜੇ ਆਪਾਂ ਆਪਦੇ ਪਿੰਡ ਨੂੰ ਸਵਾਰਨਾ ਹੈਗਾ, ਪਰ ਸਾਨੂੰ ਆਪਣੇ ਆਪ ਹੀ ਰਿਸਪੋਂਸੀਬਿਲਟੀ ਲੈਣੀ ਪੈਣੀ ਆ। ਇਹ ਮਤਲਬ ਕਹਿੰਦਾ ਲਾ ਮੇਕਿੰਗ ਜਾਂ ਲੌਬੀ ਕਰਕੇ ਇਹਨਾਂ ਨੇ ਮਤਲਬ ਕਦੇ ਵੀ ਮਤਲਬ ਕਿ ਸਾਨੂੰ ਸੱਚ ਨਹੀਂ ਦੱਸਣਾ ਹੈਗਾ। ਇਸ ਲਈ ਇਹ ਵੀਡੀਓ ਤੋਂ ਕਾਫੀ ਕੁਛ ਗੱਲਾਂ ਕਲੀਅਰ ਹੁੰਦੀ ਆ ਰਹੀ ਵੀ ਪਲਾਸਟਿਕ ਜਿਹੜਾ ਹੈਗਾ ਸਿਸਟਮ, ਚਾਹੇ ਜਿਹੜਾ ਮੈਟਲ ਤਾਂ ਕਾਫੀ ਸਟੀਲ ਹੋਇਆ, ਕਾਪਰ ਹੋਇਆ, ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਰੀਸਾਈਕਲਿੰਗ ਦੀ ਇੰਪੋਰਟੈਂਸ ਕੀ ਆ, ਉਹ ਤਾਂ ਕਾਫੀ ਹੱਦ ਤੱਕ ਪੇਪਰ ਵੀ ਰੀਸਾਈਕਲ ਹੋ ਰਿਹਾ, ਗੱਤਾ ਵੀ ਰੀਸਾਈਕਲ ਹੋ ਪਾ ਰਿਹਾ, ਪਰ ਪਲਾਸਟਿਕ ਜਿਹੜਾ ਹੈਗਾ, ਪਲਾਸਟਿਕ ਫਿਲਮਾਂ ਹੋਈਆਂ, ਐਚ ਡੀ ਪੀ ਹੋਇਆ ਜਾਂ ਮਤਲਬ ਪੋਲੀਸਟਾਇਰੀਨ ਹੋਇਆ, ਇਹ ਜਿਹੜਾ ਸਾਰਾ ਸਿਸਟਮ ਹੈਗਾ, ਹੋਰ ਜਿੰਨਾ ਵੀ ਤਰ੍ਹਾਂ ਦਾ ਪਲਾਸਟਿਕ, ਹਜ਼ਾਰਾਂ ਤਰ੍ਹਾਂ ਦੇ ਪਲਾਸਟਿਕ ਮਾਰਕੀਟ ਦੇ ਵਿੱਚ ਅਵੇਲੇਬਲ ਆ, ਉਹਦੀ ਰੀਸਾਈਕਲਿੰਗ ਬਹੁਤ ਔਖੀ ਆ ਮਤਲਬ ਕਹਿਣ ਦਾ। ਇਸ ਲਈ ਸਾਨੂੰ ਸਮਝਣਾ ਪੈਣਾ, ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂ ਕਰਨਾ ਪੈਣਾ ਮਤਲਬ ਕਹਿਣ ਦਾ। ਸਾਨੂੰ ਸੈਗਰੀਗੇਸ਼ਨ ਜਿੰਨੀ ਹੋ ਸਕੇ ਉੱਥੇ ਕਰਨੀ ਪੈਣੀ। ਗਿੱਲੇ ਗਿੱਲੇ ਕੂੜੇ ਨਾਲ ਜਦੋਂ ਮਿਕਸ ਹੁੰਦਾ ਸਾਡੀ ਉੱਥੇ ਸੋਰਟਿੰਗ ਔਖੀ ਹੋ ਜਾਂਦੀ ਹੈ, ਉਹਦੀ ਮੈਨੇਜਮੈਂਟ ਰੀਸਾਈਕਲਿੰਗ ਯੂਨਿਟ ਦੇ ਵਿੱਚ ਔਖਾ ਹੋ ਜਾਂਦਾ। ਇਸ ਲਈ ਸਾਡਾ ਹੱਕ ਬਣਦਾ ਹੈਗਾ ਸਾਨੂੰ ਰਿਸਪੋਂਸੀਬਲ ਹੋ ਕੇ, ਇੱਕ ਸਿਟੀਜ਼ਨ ਹੋ ਕੇ, ਇੰਡੀਅਨ ਸਿਟੀਜ਼ਨ ਲਾ ਲਓ ਜਾਂ ਪਿੰਡ ਦੇ ਵਾਸੀ ਹੋ ਕੇ, ਆਪਾਂ ਨੂੰ ਮਤਲਬ ਕਹਿੰਦਾ ਆਪਣੇ ਘਰ ਤੋਂ ਕੂੜੇ ਨੂੰ ਸੈਗਰੀਗੇਟ ਦੇਣਾ ਪੈਣਾ, ਤਾਂ ਕਿ ਸਾਡਾ ਜਿਹੜਾ ਸਮਾਨ ਹੈਗਾ ਮਿਕਸ ਹੋ ਕੇ ਸਾਡੇ ਟੋਭਿਆਂ ਤੱਕ ਨਾ ਜਾ ਸਕੇ। ਸਾਡੇ ਰੂੜੀਆਂ ਗੰਦੀਆਂ ਗੰਦੀਆਂ ਜਿਹੜੀਆਂ ਰੂੜੀਆਂ ਸਾਡੇ ਪੈਦਾ ਹੋ ਚੁੱਕੀਆਂ ਸਾਡੇ ਨਾ ਹੋਣ, ਸਾਡੇ ਜਿਹੜੇ ਪਲਾਟਾਂ 'ਚ ਕੂੜਾ ਡਿੱਗਿਆ ਪਿਆ, ਸਾਡੇ ਨਹਿਰਾਂ ਦੇ ਕੰਢੇ ਕੂੜਾ ਕੂੜਾ ਸੁੱਟਿਆ ਪਿਆ, ਡਿੱਗਿਆ ਪਿਆ, ਉਹ ਸਾਰਾ ਬੰਦ ਹੋ ਸਕੇ। ਅੱਜ ਛੋਟੀ ਜਿਹੀ ਐਗਜ਼ਾਮਪਲ, ਪਟਿਆਲੇ ਸ਼ਹਿਰ ਦੇ ਵਿੱਚ ਆਪਾਂ ਜਾ ਰਹੇ ਸੀ ਇੱਕ ਰੋਡ ਦੇ ਕਿਨਾਰੇ, ਉਹਨਾਂ ਨੇ ਇੱਕ ਘਾਹ ਨੂੰ ਸਾਫ਼ ਕੀਤਾ। ਉਹ ਉਸ ਘਾਹ ਦੇ ਵਿੱਚ ਮਤਲਬ ਕਹਿੰਦਾ ਹਜ਼ਾਰਾਂ ਤਰ੍ਹਾਂ ਦਾ ਪਲਾਸਟਿਕ, ਮਤਲਬ ਮਤਲਬ ਪੂਰੀ ਦੀ ਪੂਰੀ ਦੋ ਕਿਲੋਮੀਟਰ ਲਾਈਨ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਉਹ ਘਾਹ ਦੇ ਵਿੱਚ ਢੇਰਾਂ ਪਲਾਸਟਿਕ ਦਿਖ ਰਿਹਾ ਸੀ। ਉਹ ਕਿੱਥੋਂ ਆਇਆ? ਉਹ ਆਪਾਂ ਲਿਟਰਿੰਗ ਕੀਤੀ, ਮਤਲਬ ਸਿੱਟਿਆ ਆਪਾਂ ਨੂੰ। ਜਿਹੜਾ ਲਿਟਰ ਸ਼ਬਦ ਯੂਜ਼ ਕੀਤਾ ਇਹਨਾਂ ਕੰਪਨੀਆਂ ਨੇ, ਉਹ ਸੱਚਾਈ ਵਿੱਚ ਲਿਟਰਿੰਗ ਕੀਤੀ, ਕਿਉਂਕਿ ਉਹਨਾਂ ਨੇ ਸਾਨੂੰ ਲੋੜ ਅਸੀਂ ਸਮਝ ਹੀ ਨਹੀਂ ਪਾਏ ਹਜੇ ਤੱਕ ਮਤਲਬ। ਇਸ ਲਈ ਸਾਨੂੰ ਕੂੜੇ ਬਾਰੇ ਜੇ ਗੱਲ ਕਰਦੇ ਹਾਂ ਤਾਂ ਕੂੜੇ ਬਾਰੇ ਚਰਚਾ ਜਿਹੜੀ ਕਰ ਰਹੇ ਹਾਂ, ਸਾਡੀ ਸੰਸਥਾ ਲਗਾਤਾਰ ਲੰਬੇ ਸਮੇਂ ਤੋਂ ਕੂੜੇ ਬਾਰੇ ਗੱਲ ਕਰਦੇ ਨੇ ਵੀ ਸੈਗਰੀਗੇਸ਼ਨ ਸੋਰਸ 'ਤੇ ਕਰੋ, ਕੂੜੇ ਦੀ ਜਿਹੜੇ ਗਿੱਲੇ ਕੂੜੇ ਦੀ ਖਾਦ ਬਣਾਓ, ਜਿਹੜਾ ਸੁੱਕਾ ਕੂੜਾ ਉਹਨੂੰ ਰੀਸਾਈਕਲ ਕਰ ਸਕਦੇ ਹਾਂ। ਇੰਡੀਆ ਵਿੱਚ ਕਾਫੀ ਮਤਲਬ ਕਿ ਸਾਡੀ ਲੇਬਰ ਸਸਤੀ ਹੈ, ਇੱਥੇ ਕਾਫੀ ਸਮਾਨ ਕਾਫੀ ਹੱਦ ਤੱਕ ਰੀਸਾਈਕਲ ਹੁੰਦਾ, ਬਾਕੀ ਸਮਾਨ ਸਾਡਾ ਮਲਟੀਰੀਅਲ ਪਲਾਸਟਿਕ ਸਾਨੂੰ ਪਤਾ ਹੀ ਉਹ ਸਾਡਾ ਡੰਪ ਸਾਈਟਾਂ 'ਤੇ ਤੁਰਿਆ ਜਾਂਦਾ ਹੈਗਾ। ਇਸ ਸਾਨੂੰ ਸਾਨੂੰ ਸਮਝਣ ਦੀ ਲੋੜ ਆ ਵੀ ਜੇ ਅਸੀਂ ਸੈਗਰੀਗੇਸ਼ਨ ਨਹੀਂ ਕਰਾਂਗੇ ਸੋਰਸ 'ਤੇ, ਸਾਡਾ ਹੱਲ ਨਹੀਂ ਹੋ ਸਕਦਾ। ਸਾਡੇ ਕੋਲ ਟੈਕਨੋਲੋਜੀ ਇੰਨੀ ਹੈ ਨਹੀਂ ਇੰਡੀਆ ਕੋਲ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜੇ ਆਪਣੇ ਸਾਡੇ ਪਿੰਡਾਂ ਨੂੰ ਸਾਫ਼ ਕਰਨਾ, ਸਾਡੇ ਸ਼ਹਿਰਾਂ ਨੂੰ ਸਾਫ਼ ਕਰਨਾ, ਤਾਂ ਸਾਨੂੰ ਸੋਚਣਾ ਪੈਣਾ ਸੀ ਸਾਡੇ ਵੇਸਟ ਨੂੰ ਕਿੰਨੀ ਕੁ ਸੈਗਰੀਗੇਸ਼ਨ ਕਰਨਾ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।